ਇੱਥੇ ਬੰਨ੍ਹ ਉਹਨੂੰ।
ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੁੰਤੀ ਸੰਦੂਰ ਸਹਾਈ, ਸਰਸ ਹੀਰੀ ਲੈ ਭਰ ਜਾਇ, ਸੰਜਲਾਈ ਖਾਂਚੂ ਆਜ ਜਾਏ। ਸੁਰਮਾਨੰਦ ਭਾਸ ਕਰ ਆਏ,
ਵਾਹ।
ਮੇਘ ਰਾਗ ਪੱਤਰਨ ਕੇ ਨਾਮਾ ਲਗਾਏ ਸੰਗ ਰਾਗ
ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਹੁਕਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਦੇ ਬੁਝੈ ਤਾਂ ਹਉਮੈ ਕਹੈ ਨ ਕੋਏ। ਗਾਵੈ ਕੋ ਤਾਲ ਹੋਵੈ ਤਿਸੈ ਤਾਲ, ਗਾਵੈ ਕੋ ਦਾਤ ਜਾਣੈ ਨਿਸ਼ਾਨ। ਗਾਵੈ ਕੋ ਗੁਣ ਵਡਿਆਈਆ ਚਾਰ, ਗਾਵੈ ਕੋ ਸੁਣਿਆ ਲਿਖਨ ਵਿਚਾਰ।
ਲਓ ਵਾਹਿਗੁਰੂ ਜੀ, ਗੁਲਾਬ ਜੀ।
ਗਾਵੈ ਕੋ ਬਾਜ ਕਰੇ ਤਨ ਖੇਹ, ਗਾਵੈ ਕੋ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਇਹ ਬੰਦਾ ਤੁਹਾਨੂੰ ਹਰ ਲੰਗਰ 'ਚ ਮਿਲਿਆ ਕਰੂ, ਬਾਬੇ ਬੁੱਢੇ ਕਿਤੇ ਵੀ ਮੇਲਾ ਆਵੇ, ਚਾਹ ਪਕੌੜੇ ਤੇ ਪ੍ਰਸ਼ਾਦਾ ਵੇਖ ਕੇ ਤਾਂ ਕਦਮ ਨਹੀਂ ਚੱਲਦਾ। ਨਹੀਂ ਨਾ ਚੱਲਦਾ, ਐਨ ਮੂੰਹ ਕਰਕੇ ਗਏ ਨਹੀਂ ਨਾ ਚੱਲਦਾ ਪ੍ਰਸ਼ਾਦਾ ਵੇਖ ਕੇ।
ਸ਼ਗਨਾਂ ਦੀ ਸ਼ੈ, ਸ਼ਗਨਾਂ ਦੀ ਸ਼ੈ ਛਕੋ, ਆਨੰਦ ਲਓ ਤੁਸੀਂ।
ਹੋਰ ਗਰਮੀ ਦੇ ਵੀ ਠੀਕ ਠਾਕ? ਮਨਿਆਰੀਆਂ ਲੱਗ ਰਹੀਆਂ ਮੇਲੇ ਦੇ ਵਿੱਚ। ਅੱਜ ਪਹਿਲਾ ਦਿਨ ਮੇਲੇ ਦਾ, ਦੋ ਦਿਨ ਆ, ਇੱਕ ਅੱਜ ਇੱਕ ਕੱਲ। ਤੇ ਇਹਨਾਂ ਦੋਵਾਂ ਦਿਨਾਂ ਤੋਂ ਬਾਅਦ ਫੇਰ ਆਪਣੇ ਨਾਲ ਦੇ ਪਿੰਡ ਹੀ ਸਕੱਤਰੇ ਗੁਰੂ ਅਮਰਦਾਸ ਦਾ ਉੱਥੇ ਮੇਲਾ ਵਾ।
ਹਾਂਜੀ, ਇਹ ਪੰਜਾਹ ਦੀ ਵੀਰ।
ਡੈਪਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੋਗ ਆਏ ਸਤਿਗੁਰਾਂ ਦੇ ਹੁਕਮ ਦੀ ਦਾਸ ਕੀਤਾ ਨਾਨਕ ਪ੍ਰਭ ਲੋਚਾ ਪੂਰ ਸੰਤ ਜਨਾਂ ਕੀ ਵਾਚੈ ਧੂਰ। ਸਤਿਗੁਰੂ ਜੀ ਸਾਡੀਆਂ ਸਾਰੀਆਂ ਲੋਕਾਂ ਇੱਛਾ ਜਿਹੜੀਆਂ ਨੇ ਉਹ ਪੂਰੀਆਂ ਕਰੋ। ਗੁਰੂ ਕੀ ਸਾਧ ਸੰਗਤ ਦੀ ਜਿਹੜੀ ਹੈ ਝੋਲੀ ਹੈ, ਉਹ ਆਪਾਂ ਸਾਰੇ ਗੁਰੂ ਪਿਆਰਿਓ ਪ੍ਰਾਪਤ ਕਰੀਏ, ਜਿਸ ਝੋਲੀ 'ਚ ਬਹੁਤ ਵੱਡਾ ਬਲ ਹੈ। ਪਿਆਰ ਦੀਆਂ ਵਿਚਾਰਾਂ ਆਪਾਂ ਹੁਣ ਗੁਰੂ ਪਿਆਰੇ ਨਾਲ ਕਰੀਏ। ਜੋ ਸਿੰਘਾਂ ਨੂੰ ਸ਼ਹੀਦ ਸਿੰਘਾਂ ਨੂੰ
ਵੀਹ ਰੁਪਈਏ ਸੇਲ, ਵੀਹ ਰੁਪਈਏ ਸੇਲ, ਤੀਹ ਰੁਪਈਏ ਸੇਲ, ਪੰਜਾਹ ਰੁਪਈਏ ਸੇਲ।
ਨਾਲ ਲਾ ਕੇ ਤੇ ਨਾਲ ਹੀ ਲੜਕੀ ਸਿੰਘਾਂ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਸੱਚਖੰਡ ਵਾਲੇ।
ਦੇ ਮਹਾਵਾਕਾਂ ਅਨੁਸਾਰ ਸੋ ਅੱਜ ਸ਼੍ਰੀ ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਨੇ। ਉਪਰੰਤ ਅਰਦਾਸ ਬੇਨਤੀ ਹੋਈ ਹੈ, ਹੁਕਮਨਾਮੇ ਆਪਾਂ ਨੇ ਸਰਵਣ ਕੀਤੇ ਨੇ। ਉਸ ਤੋਂ ਬਾਅਦ ਖੁੱਲੇ ਪੰਡਾਲਾਂ ਨੇ ਗੁਰੂ ਕਾ ਦੀਵਾਨ ਸਜਿਆ ਹੈ। ਸੋ ਸਜੇ ਹੋਏ ਦੀਵਾਨਾਂ ਦੇ ਵਿੱਚ ਅੱਜ ਬੜੀ ਚੜ੍ਹਦੀ ਕਲਾ ਦੇ ਨਾਲ ਜੋ ਕਿ ਸ਼ਾਮਾਂ ਤੱਕ ਗੁਰੂ ਕਾ ਦੀਵਾਨ ਸਜਣਾ ਹੈ। ਆਓ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਜਿੰਨਾ ਕੁ ਸਮਾਂ ਦਾਸ ਨੂੰ ਨਸੀਬ ਹੋਇਆ ਹੈ, ਉਹਨੇ ਸਮੇਂ ਦੇ ਵਿੱਚ ਕੇਵਲ ਇੱਕ ਹੋਰ ਛੋਟਾ ਜਿਹਾ ਛੰਦ ਕਹਿ ਕੇ ਆਪ ਜੀ ਤੋਂ ਖਿਮਾ ਦਾ ਜਾਚਕ ਹੋ ਜਾਣਾ ਹੈ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਹਿੰਦ ਸੁਲਤਾਨ ਦੀ ਤਕਦੀਰ ਦੇ ਨਿਰਮਾਤਾ ਕਲਗੀਧਰ ਪਾਤਸ਼ਾਹ ਮੇਰੇ ਦੇਸ਼ ਦੇ ਦਰਦੀ, ਜਿਨ੍ਹਾਂ ਨੇ ਪੌਣੇ ਇੱਕ ਬਤਾਲੀ ਸਾਲ ਦੀ ਆਯੂ ਦੇ ਵਿੱਚ ਐਸੇ ਮਹਾਨ ਕਾਰਨਾਮੇ, ਮਹਾਨ ਕੌਤਕ ਕੀਤੇ ਸਨ ਜੋ ਆਮ ਮਨੁੱਖ ਦੇ ਹਿੱਸੇ ਨਹੀਂ ਆਏ। ਉਰਦੂ ਦਾ ਸ਼ਾਇਰ ਉਹਨਾਂ ਬਾਰੇ ਲਿਖਦਾ ਹੈ ਕਿ एक वो है जो बदलते हैं जमाने के साथ साथ, मर्द वो है।
ਕੀ ਹਾਲ?
ਧੰਨ ਮਾਤਾ ਗੁਜਰ ਕੌਰ ਧੀਏ, ਤੇਰੇ ਚਾਰ ਲਾਲ ਲੈ ਕੇ ਇਸ ਸੰਸਾਰ ਤੇ ਸਦਾ ਲਈ ਸਿੱਖੀ ਨੂੰ ਆਬਾਦ ਕਰਨਾ ਹੈ, ਇਸ ਲਈ ਤੇਥੋਂ ਤੇਰੇ ਚਾਰ ਲਾਲ ਲੈ। ਇਸ਼ਾਰਾ ਹੋਇਆ,
ਠੀਕ ਹੈ ਸਰਦਾਰ।
ਸਾਹਿਬਜ਼ਾਦਾ ਅਜੀਤ ਸਿੰਘ ਨੇ ਆਪਣੀ ਮਾਂ ਦੀ ਚਿਖਾ ਨੂੰ ਅਗਨੀ ਦਿੱਤੀ, ਲਟ ਲਟ ਕਰਦੀਆਂ ਹੋਈਆਂ ਲਾਸ਼ਾਂ ਨੂੰ ਆਪਣੀ ਗੋਦ ਵਿੱਚ ਲੈ ਕੇ ਉਹ ਪੰਜ ਫੁੱਟ ਸ਼ਹੀਦ ਬਣਾ ਦਿੱਤੀ।
ਇਹਦਾ
ਇਸ ਇਤਿਹਾਸ ਦੇ ਆਪ ਜੀ ਵਾਰਸ ਹੋ। ਮੇਰੇ ਸ਼ਹਿਨਸ਼ਾਹ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਬਹੁਤ ਬਹੁਤ ਧੰਨਵਾਦ। ਦੋ ਚਾਰ ਮਿੰਟ ਸਮਾਂ ਥੋੜਾ ਵੱਧ ਲੱਗ ਗਿਆ। ਆਪ ਜੀ ਗੁਰੂ ਸਾਹਿਬ।
ਹੋਰ ਵਧੀਆ ਠੀਕ ਠਾਕ ਜੋ? ਪਾਓ ਫਿਰ ਆ ਗਾੜੀਆਂ ਪਾਸੇ ਹੀ ਮੜਾ ਜਾ।
ਜਾਂ ਫਿਰ ਦੋ ਪੈਸੇ ਓਏ ਇੱਕ ਪੰਜਾਹ ਰੁਪਏ ਰੱਖ ਲਾ। ਓਏ ਤੀਹ ਤੀਹ ਰਹਿ ਗਏ ਆ ਨਾ, ਬਾਕੀ ਆਪਣੇ ਤੀਹ ਰਹਿ ਗਏ ਆ। ਵੀਹ ਤੈਨੂੰ ਵੀਹ ਦੇ
ਪਾਸੇ ਹੀ ਗਾੜੀਆਂ ਪਾਓ, ਬੰਨੇ ਆਓ ਬੰਨੇ।
ਆਵੇ ਦੋ ਪਏ ਸਾਡੇ, ਆਵੇ ਦੋ ਪਏ ਸਾਡੇ। ਉਹ ਟਾਈਮਰ ਟਾਈਮਰ ਹੀ ਲੱਗਾ। ਕਿੱਥੇ ਪਾਈਏ? ਸੁੱਟ ਵਾਲੀ ਹੌਲੀ ਸੁੱਟ ਮਾਮੇ ਜਿਹੜੇ ਕੱਢਣ ਦੇ ਆ। ਉਹ
ਪਾ ਦੋ ਇੱਕ ਅੱਧਾ।
ਆਵੇ ਪਏ ਦੋ, ਆਵੇ ਦੋ ਪਏ ਵੀਰਾਂ ਦੇ ਮੂੰਹ ਆ।
ਤੁਹਾਡੀ ਬਾਂਹ ਵੀ ਨੀ ਐਡੀ ਲੰਮੀ, ਹੱਥ ਨਹੀਂ ਪੈ ਜੇ।
ਵੇਖੀ ਵੀਰ, ਉਹ ਪੈ ਪਾਸੇ ਉਹ ਆਏ। ਪ੍ਰੇਮਾ ਆ ਗਿਆ ਈ। ਚੱਲ ਪ੍ਰੇਮਾ, ਤਗੜਾ ਜਾ, ਤਗੜਾ ਜਾ, ਆ ਜਾ ਓਏ।
ਜਿੱਡੀਆਂ ਪੁੱਤ ਤੇਰੀਆਂ ਬਾਹਾਂ ਲੰਮੀਆਂ, ਪਾ ਦੇ।
ਮੁੜ ਕੇ ਜਾਂਦੀ ਨੇ।
ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਉਧਰ ਢੋਲ ਪੰਜਾਬੀਆਂ ਦੀ ਸ਼ਾਨ ਹੈ ਮੇਰੇ ਵੀਰੋ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਆ ਗਿਆ। ਭਾਈ ਜਿਹੜੇ ਜਿਹੜੇ ਆਪਣੇ ਪਿੰਡ ਵਾਲੇ ਬੱਬੂ ਦੀ
ਇਹਦੀ ਕਿੰਨੀ ਕਬੱਡੀ ਆ?
ਬੱਬੂ ਨੇ ਤੇ ਜਗਰਾਜ ਨੇ ਨਹੀਂ।
ਖੇਡ ਨੂੰ ਪਿਆਰ ਕਰਦੇ, ਇੱਕ ਵਾਰ ਤਾੜੀਆਂ ਮਾਰੋ ਜ਼ੋਰਦਾਰ ਮੇਰੇ ਵੀਰੋ। ਤੇ ਜਿਹੜੇ ਜਿਹੜੇ ਸਕੱਤਰ ਪਿੰਡ ਦੇ ਬਾਬੇ ਬੋਹੜ ਸਿੰਘ ਦੇ ਪੁੱਤਰ ਨੂੰ ਪਿਆਰ ਕਰਦੇ, ਜੋੜਾ ਵੀ ਖੇਡ ਮੈਦਾਨ ਦੇ ਵਿੱਚ ਆ ਗਿਆ ਮੇਰੇ ਵੀਰੋ। ਤਾਂ ਢੋਲ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਉਹਨਾਂ ਦੀ ਹਾਜ਼ਰੀ ਲੱਗੀ ਹੈ, ਆਪਾਂ ਫੇਰ ਜਿਹੜੀ ਤੁਹਾਡੀ ਹਾਜ਼ਰੀ ਜ਼ਰੂਰ ਲਵਾਵਾਂਗੇ।
ਬੱਬੂ ਵੀ ਹੱਥਾਂ
ਉਧਰ ਸਰਦਾਰ ਬਲੌਰ ਸਿੰਘ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਰੀ ਪ੍ਰਬੰਧਕ ਕਮੇਟੀ ਦਾ। ਡਾਕਟਰ ਰਣਜੀਤ ਸਿੰਘ ਜੀ, ਨਾਲ ਸਾਡੇ ਅਰਵਿੰਦਰ ਸਿੰਘ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਮੇਰੀ ਜ਼ਿੰਦਗੀ ਦਾ ਮਾਣ ਹੈ ਡਾਕਟਰ ਕੁਲਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਪਹਿਲਾਂ ਕਿਤੇ ਰਾਤ ਫੱਟਾ ਰਹਿ ਗਏ।
ਸਰਦਾਰ ਹਰਜਿੰਦਰ ਸਿੰਘ ਜੀ ਨੰਬਰਦਾਰ ਸਾਹਿਬ ਉਹਨਾਂ ਦਾ ਤੇ ਸਰਦਾਰ ਅੰਗਰੇਜ਼ ਸਿੰਘ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਨਾਲ ਸਾਡੇ ਤੇਜ ਅਵਤਾਰ ਸਿੰਘ ਜੀ ਹੋਣਾ ਦਾ ਤੇ ਸਾਡੇ ਸਾਰਸ ਸਿੰਘ ਜੀ, ਸਰਦਾਰ ਮਹਿੰਗਾ ਸਿੰਘ ਜੀ ਤੇ ਨਾਲ ਸਾਡੇ ਚੰਨਾ ਸਿੰਘ ਜੀ ਦੋਧੀ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ
ਸੰਦੀਪ ਸੰਦੀਪ ਆ ਗਿਆ ਬਾਹਰੋਂ।
ਆਹ
ਬਹੁਤ ਧੰਨਵਾਦ ਹੈ। ਸਰਦਾਰ ਰਣਜੀਤ ਸਿੰਘ ਜੀ, ਨਾਲ ਸਰਦਾਰ ਤਰਸੇਮ ਸਿੰਘ
ਉਹ ਡੈਡੀ
ਆ ਡੈਡੀ ਆ।
ਜੀ ਤੇ ਨਾਲ ਸਰਦਾਰ ਦਵਿੰਦਰ ਸਿੰਘ ਜੀ ਤੇ ਨਾਲ ਬਹੁਤ ਸਤਿਕਾਰ ਦੇ ਯੋਗ ਨੇ, ਬਹੁਤ ਵੱਡਾ ਮਾਣ ਹੈ ਮੇਰੇ ਵੀਰੋ ਬਾਬਾ ਬਿੱਕਰ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਤੇ ਸਤਿਕਾਰ ਕਰਦੇ ਹਾਂ। ਬੇਨਤੀ ਹੈ ਗਰਾਊਂਡ ਜਿਹੜੀ ਉਹ ਕਲੀਅਰ ਕਰ ਦਿੱਤੀ ਜਾਵੇ। ਜਿਹੜੇ ਖਿਡਾਰੀ ਮੇਰੇ ਵੀਰੋ ਵਾਧੇ ਜਾ ਰਹੇ ਆ, ਬਹੁਤ ਸਤਿਕਾਰਯੋਗ ਨੇ। ਇੱਕ ਬੰਨੇ ਟੀਮ ਹੋਣੀ ਹੈ ਧੰਨ ਧੰਨ ਬਾਬਾ ਮੇਘ ਸਿੰਘ ਜੀ ਸ਼ਹੀਦ ਪਿੰਡ ਕਾਲੀਏ ਦੀ, ਤੇ ਦੂਸਰੇ ਬੰਨੇ ਟੀਮ ਹੋਵੇਗੀ ਮੇਰੇ ਵੀਰੋ ਉਹ ਖਾਰੇ ਪਿੰਡ ਵਾਲੇ ਕਹਿੰਦੇ ਸਾਡੇ ਸੁੱਖੇ ਬਾਈ ਨੇ ਬਣਾਈ ਹੈ। ਦੋਵੇਂ ਟੀਮਾਂ ਖੇਡ ਮੈਦਾਨ ਦੇ ਵਿੱਚ ਖਰੀਆ ਖਾਰੇ ਪਿੰਡ ਵਾਲਾ ਦਿਸ ਗਿਆ। ਉਧਰ ਦੋ ਵੀਰ ਆਏ ਹੈ, ਇੱਕ ਨੇ ਦੌੜ ਲਾਈ ਹੈ ਤੇ ਦੂਜਾ ਵੀ ਦੌੜ ਹੀ ਲਾਉਂਦਾ, ਇਹਨਾਂ ਦਾ ਸਤਿਕਾਰ ਜ਼ਰੂਰ ਕਰਦੇ ਹੋ। ਇਹ ਰਾਜਾ ਹੈ ਮੇਰੇ ਵੀਰੋ, ਇਹ ਮੁੰਡਾ ਰਾਜਾ ਦੌੜ ਲਾ ਰਿਹਾ, ਇਹਨਾਂ ਦਾ ਸਤਿਕਾਰ ਜ਼ਰੂਰ ਕਰਦੇ ਹੋ। ਉਧਰ ਭਲਵਾਨ ਜੀ ਆਏ, ਉਹਨਾਂ ਨੇ ਕੁਸ਼ਤੀ ਕਰਨੀ, ਇਹਨਾਂ ਦਾ ਸਤਿਕਾਰ ਤੁਸੀਂ ਜ਼ਰੂਰ ਕਰਦੇ ਹੋ ਜੀ। ਉਧਰ ਰੋਮਨ ਸਾਡਾ ਵੀਰ ਇੰਗਲੈਂਡ ਤੋਂ ਤੇ ਹੀਰਾ ਅਮਰੀਕਾ ਤੋਂ, ਉਹਨਾਂ ਨੂੰ ਬਹੁਤ ਵੱਡੇ ਪਿਆਰ ਹੈ। ਉਧਰ ਸਾਡੇ ਕੋਲ ਇੱਕ ਛੋਟਾ ਜਿਹਾ ਬੱਚਾ ਆਇਆ ਹੈ ਤੇ ਨਾਮ ਕਨਵਰ ਗਿੱਲ ਹੈ, ਉਮਰ ਸਾਢੇ ਕੁ ਮੇਰੇ ਵੀਰੋ ਜਿਹੜੀ ਚਾਰ ਸਾਲ ਦੀ ਪੱਟੀ ਤੋਂ ਇਹ ਮੁੰਡਾ ਮੇਰੇ ਵੀਰੋ ਐਲ ਕੇ ਜੀ ਦੇ ਵਿੱਚ ਪੜ੍ਹਦਾ ਹੈ। ਬਹੁਤ ਵਧੀਆ ਮੇਰੇ ਵੀਰੋ ਸਕੂਲ ਸਾਡਾ ਸ਼ੋਲਡਰ
ਨਹੀਂ ਨਹੀਂ ਤੈਨੂੰ ਗੋਰਾ ਤੂੜੇ ਨੂੰ ਆਖਿਆ ਖੇਡਿਆ ਕਰ, ਗੋਰਾ ਟੀਮ ਬਦਲ ਕੇ ਆਇਆ।
ਵੀਹ ਡੰਡ ਲਾਵੇਗਾ, ਇਹਨਾਂ ਦਾ ਮਾਣ ਸਤਿਕਾਰ ਜ਼ਰੂਰ ਕਰਦੇ ਹੋ। ਬ੍ਰਹਮਪੁਰੀਆ ਕਾਕਾ ਆ ਗਿਆ ਹੈ।
ਉਹ ਦੂਜੀ ਟੀਮ ਚ ਹੁਣ।
ਇਹ ਮੋਹਣਾ ਦੁਬੜੀ ਵਾਲਾ ਵੀ ਖੇਡ ਮੈਦਾਨ।